ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Pargat Singh, ਤੁਹਾਡਾ Apna Wellness Coach। ਜਿੱਦਾਂ ਕਿ ਅੱਜ ਕੱਲ੍ਹ ਸਰਦੀਆਂ ਬਹੁਤ ਪੈ ਰਹੀਆਂ ਨੇ, ਜਿਸ ਵਿੱਚ ਕੋਈ ਵੀ ਕੰਮ ਕਰਨਾ ਬਹੁਤ ਔਖਾ ਹੈ ਪਿਆ। ਜਿਹਦੇ ਸਾਡੇ ਜੋੜਾਂ 'ਚ ਦਰਦ ਹੋ ਗਏ, ਬੜੇ ਦੁਖਦੇ ਨੇ, ਗੋਡੇ ਬੜੇ ਦੁਖਦੇ ਨੇ। ਇੱਕ ਵਾਰੀ ਬਹਿ ਜਾਈਏ ਫਿਰ ਉੱਠਣ ਨੂੰ ਜੀਅ ਨਹੀਂ ਕਰਦਾ। ਕਈ ਵਾਰੀ ਹੱਡੀਆਂ, ਸਰੀਰ ਦਾ ਕੁਛ ਹਿੱਸਾ ਸੁੰਨ ਪੈ ਜਾਂਦਾ ਨਾ, ਜਾਂ ਕੰਬਣੀ ਛਿੜਦੀ ਹੈ ਬਹੁਤ ਸਾਰੀ। ਇਹਦੇ ਵਾਸਤੇ ਤੁਸੀਂ ਇੱਕ ਚੀਜ਼ ਹੈ ਜਿਹੜੀ ਇਸਤੇਮਾਲ ਕਰ ਸਕਦੇ ਹੋ, ਉਹਨੂੰ ਖਾਣ ਨਾਲ ਤੁਹਾਨੂੰ ਬਹੁਤ ਫਰਕ ਪਊਗਾ। ਪਰ ਸਿਰਫ ਖਾਣ ਨਾਲ ਫਰਕ ਨਹੀਂ ਪੈਣਾ, ਨਾਲ ਦੇ ਨਾਲ ਤੁਹਾਨੂੰ ਥੋੜ੍ਹੀ ਐਕਸਰਸਾਈਜ਼ ਵੀ ਕਰਨੀ ਪੈਣੀ, ਜਿੱਦਾਂ ਕਿ ਸਵੇਰੇ ਸੈਰ ਕਰੋ ਅਤੇ ਹੋਰ ਕੋਈ ਵੀ ਐਕਟੀਵਿਟੀ ਹੋ ਗਈ ਜਿਹਦੇ ਕਰਕੇ ਤੁਹਾਨੂੰ ਥੋੜ੍ਹਾ ਵਧੀਆ ਲੱਗੇ। ਤੁਸੀਂ ਯੋਗਾ ਕਰ ਸਕਦੇ ਹੋ। ਉਹ ਚੀਜ਼ ਦੇਖਦੇ ਹਾਂ ਕਿੱਦਾਂ ਬਣਦੀ ਨਹੀਂ। ਆ ਜਾਓ। ਅਸੀਂ ਥੋੜ੍ਹੇ ਛੋਲੇ ਲੈ ਲੈਣੇ, ਥੋੜ੍ਹੇ ਅਸੀਂ ਤੇਲ ਲੈ ਲੈਣਾ। ਤੇਲ ਤੁਸੀਂ ਕਾਲੇ ਲੈ ਵੀ ਲੈ ਸਕਦੇ, ਚਿੱਟੇ ਵੀ ਲੈ ਸਕਦੇ ਜਾਂ ਦੋਨੇ ਮਿਕਸ ਲੈ ਸਕਦੇ ਹੋ। ਥੋੜ੍ਹੇ ਮਖਾਣੇ ਲੈ ਲਾਂਗੇ। ਸਭ ਤੋਂ ਪਹਿਲਾਂ ਅਸੀਂ ਗੈਸ ਔਨ ਕਰਕੇ ਕੜਾਹੀ ਨੂੰ ਹਲਕਾ ਜਿਹਾ ਗਰਮ ਕਰਾਂਗੇ। ਉਹਦੇ 'ਚ ਮਖਾਣੇ ਪਾ ਦਾਂਗੇ, ਕਿਉਂਕਿ ਮਖਾਣੇ ਜਿਹੜੇ ਫੁੱਲ ਮਖਾਣੇ ਹੁੰਦੇ ਨੇ, ਇਹ ਨਰਮ ਹੁੰਦੇ ਨੇ। ਇਹਨਾਂ ਨੂੰ ਥੋੜ੍ਹਾ ਭੁੰਨ ਲਓ, ਉਹਦੇ ਨਾਲ ਥੋੜ੍ਹਾ ਕਰੰਚੀਪਣ ਜਿਹਾ ਆ ਜਾਂਦਾ, ਥੋੜ੍ਹੇ ਸਖਤ ਹੋ ਜਾਂਦੇ ਨੇ। ਵਿੱਚ ਵਿੱਚ ਤੁਸੀਂ ਹੱਥ ਲਾ ਕੇ ਦੇਖ ਸਕਦੇ ਹੋ, ਇਹ ਆਸਾਨੀ ਨਾਲ ਟੁੱਟ ਟੁੱਟ ਰਹੇ ਨੇ। ਫਿਰ ਅਸੀਂ ਜਿੰਨੇ ਮਖਾਣੇ ਲਏ ਉਨੇ ਛੋਲੇ ਲੈ ਕੇ ਇਹਨਾਂ ਦੋਨਾਂ ਨੂੰ ਮਿਕਸ ਕਰ ਲਵਾਂਗੇ। ਮਿਕਸ ਕਰਕੇ ਫਿਰ ਤੁਸੀਂ ਇਹਨਾਂ ਨੂੰ ਮਿਕਸ ਵਿੱਚ ਯਾਨੀ ਕਿ ਬੜੇ ਪਾਊਡਰ ਵੀ ਕਰ ਸਕਦੇ ਹੋ, ਦਰਫੜ ਵੀ ਕਰ ਸਕਦੇ ਹੋ, ਜਿੱਦਾਂ ਤੁਸੀਂ ਖਾਣਾ ਪਸੰਦ ਕਰਦੇ ਹੋ ਉੱਦਾਂ ਤੁਸੀਂ ਕਰ ਸਕਦੇ ਹੋ। ਫਿਰ ਤੁਸੀਂ ਥੋੜ੍ਹਾ ਗੁੜ ਲੈਣਾ ਹੈਗਾ, ਗੁੜ ਲੈ ਕੇ ਅੱਧਾ ਕੱਪ ਪਾਣੀ ਪਾ ਲਓ, ਦੋ ਤਿੰਨ ਢੇਲੀਆਂ ਗੁੜ ਦੀਆਂ ਲੈ ਕੇ, ਜਿੰਨਾ ਤੁਸੀਂ ਮਿੱਠਾ ਜੂਸ ਕਰਨਾ ਚਾਹੁੰਦੇ ਹੋ ਉਸ ਤਰ੍ਹਾਂ ਕਰਕੇ ਚਾਸ਼ਨੀ ਬਣਾ ਲਓ ਇਹਨਾਂ ਦੀ। ਸਾਡੀ ਵੀ ਚਾਸ਼ਨੀ ਕਾਫੀ ਜ਼ਿਆਦਾ ਤਿਆਰ ਹੈ। ਚਾਸ਼ਨੀ ਬਣਾ ਕੇ ਇਹਨੂੰ ਉਸ ਜਿਹੜਾ ਤੁਸੀਂ ਪਾਊਡਰ ਬਣਾਇਆ ਉਸ ਵਿੱਚ ਮਿਕਸ ਕਰ ਦਿਓ। ਮਿਕਸ ਕਰਕੇ ਚੰਗੀ ਤਰ੍ਹਾਂ ਹਿਲਾਓ ਇਹਨਾਂ ਨੂੰ, ਜਦੋਂ ਪੂਰਾ ਮਿਕਸ ਨਾ ਹੋ ਜਾਏ। ਮਿਕਸ ਕਰਕੇ ਚੰਗੀ ਤਰ੍ਹਾਂ ਹਿਲਾਓ ਇਹਨਾਂ ਨੂੰ। ਜਦੋਂ ਪੂਰਾ ਮਿਕਸ ਹੋ ਜਾਏ ਤਾਂ ਤੁਸੀਂ ਇਹਨਾਂ ਵਿੱਚ ਤੇਲ ਅਲੱਗ ਤੋਂ ਪਾ ਸਕਦੇ ਹੋ ਜਾਂ ਤੁਸੀਂ ਵਿੱਚ ਹੀ ਪਾ ਸਕਦੇ ਹੋ, ਜਿੱਦਾਂ ਤੁਸੀਂ ਪਸੰਦ ਕਰਨਾ ਚਾਹੁੰਦੇ ਹੋ ਪਸੰਦ ਕਰਦੇ ਹੋ। ਫਿਰ ਤੁਸੀਂ ਇਹਨਾਂ ਦੀ ਸ਼ੇਪ ਬਣਾ ਸਕਦੇ ਹੋ ਜਿੱਦਾਂ ਤੁਸੀਂ ਸ਼ੇਪ ਲੈਣਾ ਚਾਹੁੰਦੇ ਹੋ। ਮੈਂ ਪਹਿਲਾਂ ਤੇਲ ਬਾਅਦ 'ਚੋਂ ਲਾਉਣੇ ਸ਼ੁਰੂ ਕੀਤੇ, ਪਰ ਸਹੀ ਤਰ੍ਹਾਂ ਉਹ ਕੰਮ ਬੜਾ ਸਲੋ ਹੋ ਰਿਹਾ ਸੀ, ਤਾਂ ਫਿਰ ਤੇਲ ਵਿੱਚ ਹੀ ਮਿਕਸ ਕਰਦੇ। ਫਿਰ ਤੁਸੀਂ ਇਹਨਾਂ ਦੀ ਸ਼ੇਪ ਜਿੱਦਾਂ ਚਾਹੋ, ਬਰਫੀ ਟਾਈਪ, ਲੱਡੂ ਟਾਈਪ ਜਾਂ ਰੇਵੜੀਆਂ ਟਾਈਪ, ਜਿੱਦਾਂ ਹੀ ਤੁਸੀਂ ਚਾਹੋ ਬਣਾ ਸਕਦੇ ਹੋ। ਇਹਨਾਂ ਨਾਲ ਤੁਹਾਡੇ ਜੋੜਾਂ ਦੇ ਦਰਦ ਜੋ ਵੀ ਹੈਗੇ ਨੇ ਉਹ ਵੀ ਹਟ ਜਾਣਗੇ ਅਤੇ ਥੋੜ੍ਹੀ ਸਿਹਤ ਵੀ ਠੀਕ ਰਹੂਗੀ ਅਤੇ ਗਰਮੈਸ਼ ਵੀ ਬਣੀ ਰਹੂਗੀ ਸਰਦੀਆਂ ਮੌਸਮ ਵਿੱਚ। ਇਹ ਬਹੁਤ ਲਾਭਦਾਇਕ ਹੈ, ਇਹਨੂੰ ਟਰਾਈ ਕਰਕੇ ਦੇਖੋ, ਤੁਹਾਨੂੰ ਜ਼ਰੂਰ ਫਾਇਦਾ ਹੋਊਗਾ ਜੀ।